ਇੱਕ ਸ਼ਾਇਰ ਕਹਿੰਦਾ ਵੀ ਦਸਮ ਪਿਤਾ ਨੇ ਵੇਖਿਆ ਜਦ ਚਾਰ ਚੁਫੇਰੇ, ਇੱਥੇ ਬੁਜ਼ਦਿਲੀ ਤੇ ਕਾਇਰਤਾ ਦੇ ਹਰ ਥਾਂ ਡੇਰੇ। ਅਣਖ ਦੌੜ ਗਈ ਹਿੰਦ ਚੋਂ ਕਿਤੇ ਪਰੇ ਪਰੇਰੇ। ਕਰ ਕਰ ਯਤਨ ਸਭ ਹਾਰ ਗਏ ਮੁੱਲਾ ਪੰਡਤ ਬਥੇਰੇ, ਪਰ ਉਸ ਦਿਨ ਕੋਈ ਨਾ ਬਹੁੜਿਆ ਬਿਨ ਸਤਿਗੁਰ ਮੇਰੇ। ਮਿਹਰਾਂ ਦੇ ਸਾਈਂ ਤੁੱਠ ਪਏ, ਇੱਕ ਵਿਉਂਤ ਬਣਾਈ। ਇਕੱਠੇ ਕੀਤੇ ਜੀ ਜੰਤ ਬੇਅੰਤ ਲੁਕਾਈ। ਦਇਆ ਧਰਮ ਉਹਨਾਂ ਚੋਂ ਕੱਢ ਲਿਆ, ਮੱਚ ਗਈ ਦੁਹਾਈ। ਹਿੰਮਤ ਤਾਈਂ ਖਿੱਚ ਲਿਆ, ਮੱਚ ਗਈ ਦੁਹਾਈ। ਸੰਗਮ ਤਿੰਨਾਂ ਵੇਖ ਕੇ ਫਿਰ ਮੁੱਕ ਮੁਕਾਈ। ਫਿਰ ਸਾਹਿਬੀ ਆਖਦੀ, ਲਓ ਜੀ ਮੈਂ ਵੀ ਆਈ। ਜਪਜੀ ਜਾਪ ਸਵਈਆਂ ਦੀ ਇੱਕ ਕੜੀ ਮਿਲਾਈ। ਚੌਪਈ ਤੇ ਆਨੰਦ ਦੀ ਵਿੱਚ ਮਿੱਠਤ ਪਾਈ ਤੇ ਇਹ ਵਡਮੁੱਲੀ ਦਾਤ ਸਤਿਗੁਰਾਂ ਆਪ ਬਣਾਈ। ਇਸ ਵਡਮੁੱਲੀ ਦਾਤ ਨੇ ਜਦੋਂ ਵਖਰ ਘੱਤੇ, ਪੰਜ ਪਾਏ ਵਿੱਚ ਮੁਖ ਦੇ, ਪੰਜ ਅੱਖੀਂ ਛੱਟੇ, ਪੰਜ ਪਾਏ ਵਿੱਚ ਕੇਸਾਂ ਦੇ ਠਾਰੇ ਅੱਤ ਤੱਤੇ, ਉਹ ਪੰਜੇ ਹੀ ਹੋ ਗਏ ਸਰਾਜੀਤ, ਬੋਲੇ ਰੰਗ ਰਤੇ। ਖਾਲਸਾ ਜੀ, ਉਹਨਾਂ ਬੋਲਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਦੀ ਦਾਤ ਐਡੀ ਵੱਡੀ ਹੋਈ।